ਅੱਜ ਆਏ ਆਂਗੇ kusla ਨਰਸਰੀ ਹੈਡਾਂ ਦੇ ਉੱਪਰ ਸਕੂਲ ਦੇ ਲਈ ਪੌਦੇ ਲੈਣ। ਬਹੁਤ ਵਧੀਆ ਵੈਰਾਈਟੀ ਇਹਨਾਂ ਕੋਲ, ਸਰਕਾਰੀ ਨਰਸਰੀ ਹੈ। ਤੁਸੀਂ ਆਪਣੇ ਸਕੂਲ ਦੀ ਲੈਟਰ ਪੈਡ ਲੈ ਕੇ ਇੱਥੋਂ ਜਿੰਨੇ ਤੁਹਾਨੂੰ ਪੌਦੇ ਚੰਗੇ ਲੱਗਦੇ ਨੇ, ਤੁਸੀਂ ਉਨੇ ਪੌਦੇ ਇੱਥੋਂ ਲੈ ਜਾ ਸਕਦੇ ਹੋ। ਇਹਨਾਂ ਕੋਲ ਦੇਖੋ, ਹੁੰਦੇ ਇਹ ਦੇਸੀ ਨੇ, ਪਰ ਫਿਰ ਵੀ ਆਪਾਂ ਨੇ ਸਕੂਲਾਂ ਦੇ ਵਿੱਚ ਲਾਉਣੇ ਨੇ, ਸਾਂਝੀਆਂ ਥਾਵਾਂ 'ਚ ਲਾਉਣੇ, ਜਿਵੇਂ ਇਹ ਪਿੱਪਲ ਹੋ ਗਏ, ਇੱਧਰ ਖੰਜੂਰਾਂ ਹੋ ਗਈਆਂ, ਠੀਕ ਹੈ, ਇੱਧਰ ਬੋਹੜ ਹੋ ਗਏ, ਹੋਰ ਬਹੁਤ ਤਰ੍ਹਾਂ ਦੇ ਪੌਦੇ ਨੇ ਜਿਹੜੇ ਇਹਨਾਂ ਕੋਲ ਹੈਗੇ ਨੇ। ਅਤੇ ਇਹ ਐਵੇਂ ਨਹੀਂ ਹੈਗੀ, ਕਾਫੀ ਜ਼ਿਆਦਾ ਲੰਬੀ, ਲਗਭਗ ਅੱਧਾ ਪੌਣਾ ਕਿਲੋਮੀਟਰ ਲੰਬੀ ਨਰਸਰੀ ਹੈ, ਸਰਕਾਰੀ ਨਰਸਰੀ। ਇੱਥੇ ਬਹੁਤ ਸਾਰੇ ਮਤਲਬ ਮੁਲਾਜ਼ਮ ਨੇ ਜਿਹੜੇ ਮਜ਼ਦੂਰ ਕਰਮਚਾਰੀ ਬਹੁਤ ਕੰਮ ਕਰਦੇ ਨੇ। ਅਤੇ ਜਿਹੜੇ ਜੇ ਆਪਾਂ ਦੇਖੀਏ ਤਾਂ ਸੱਜੇ ਪਾਸੇ ਭਾਖੜਾ ਦੇ ਵਿੱਚੋਂ ਇੱਕ ਛੋਟੀ ਬ੍ਰਾਂਚ ਨਿਕਲੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ।